ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਦੋ ਟਾਈਮ ਆਪਣੀ ਲਾਜ਼ਮੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਗੱਭਣ ਡੰਗਰ ਟਿੱਪ ਕੇ ਭਰਾ ਕੇ ਖੜੋ। ਸੱਜਣੋ, ਅੱਜ ਦੀ ਆਪਣੀ ਵਿਜ਼ਿਟ ਪਿੰਡ ਨਾਰਲੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਬਾਈ ਸਾਹਿਬ ਕੋਲ ਪਹੁੰਚੇ ਹਾਂ। ਦੋ ਐਨੀਮਲ ਸੱਜਣੋ ਇੱਥੋਂ ਵਿਖਾਉਣੇ ਆ ਬੜੇ ਜਾਇਜ਼ ਕੀਮਤ ਦੇ ਵਿੱਚ। ਐਂਡ ਤੱਕ ਜ਼ਰੂਰ ਬਣੇ ਰਹੋ, ਕਰਦੇ ਹਾਂ ਵਧੇਰੇ ਜਾਣਕਾਰੀ ਸਾਂਝੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਬਾਈ, ਠੀਕ ਏ?
ਠੀਕ ਠਾਕ, ਵਧੀਆ, ਕਿਰਪਾ ਗੁਰੂ।
ਓਕੇ ਰਿਪੋਰਟਾਂ?
ਹਾਂਜੀ ਹਾਂਜੀ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਸ਼ੁਕਰ ਹੈ ਜੀ।
ਹਾਂਜੀ ਹਾਂਜੀ।
ਐਡਰੈਸ ਕਰੀਏ ਨੋਟ ਬਾਈ ਜੀ।
ਐਡਰੈਸ ਆਪਣਾ ਪਿੰਡ ਨਾਰਲੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਮੋਬਾਈਲ ਨੰਬਰ ਜੀ?
9878200944।
ਠੀਕ ਆ।
ਹਾਂਜੀ ਹਾਂਜੀ।
ਅੱਜ ਵਾਲੇ ਭਾਅ ਕਿੰਨੇ ਕਿੰਨੇ ਰਹਿਣਗੇ, ਕਿੱਦਾਂ?
ਇੰਨੇ ਇੰਨੇ ਜਿੰਨਾ ਅੱਗੇ ਹੁੰਦੇ ਓਨੇ ਓਨੇ ਰਹਿਣ ਦੇ।
ਵਾਹ,
ਹਾਂਜੀ ਹਾਂਜੀ ਹਾਂਜੀ।
ਉੜ ਜਾਣਗੇ ਪਹਿਲੇ ਪਹਿਲੇ ਫੋਨ 'ਚ ਹੀ।
ਪਹਿਲੇ ਫੋਨ ਤੇ ਜਾਣ ਦੇ, ਜਿੱਦਾਂ ਅੱਗੇ ਜਾਂਦੇ ਸੰਧੂ ਸਾਹਿਬ ਉਦਾਂ ਹੀ ਜਾਣ ਦੇ। ਕੱਲ ਡੰਗਰ ਪਾਏ ਉਸੇ ਵੇਲੇ ਵੇਚ ਗਏ ਨਿੱਕੇ ਭਾ।
ਵਾਹ ਵਾਹ ਵਾਹ, ਬਹੁਤ ਵਧੀਆ ਗੱਲ ਯਾਰ।
ਹਾਂਜੀ ਹਾਂਜੀ ਸੰਧੂ ਸਾਹਿਬ।
ਵਾਹ, ਕੋਈ ਵੱਡੇ ਵਾਲਾ ਹੁੰਦਾ, ਕੋਈ ਨਿੱਕੇ ਵਾਲਾ।
ਹਾਂਜੀ ਹਾਂਜੀ, ਕੋਈ ਭੈਣ ਭਰਾ ਮੇਰੇ।
ਤੇ ਕਰੀਏ ਸ਼ੁਰੂਆਤ ਇੱਥੋਂ ਫਿਰ।
ਹਾਂਜੀ ਹਾਂਜੀ।
ਸੂਈ ਸਵਾਈ ਹੈ ਨਾ?
ਹਾਂਜੀ, ਸੂਈ ਸਵਾਈ ਹੈ।
ਠੀਕ ਆ। ਸੂਈ ਨੂੰ ਕਿੰਨਾ ਕੁ ਚਿਰ, ਕੋਈ 2-3 ਮਹੀਨੇ ਹੋ ਗਏ ਆ?
2 ਕੁ ਮਹੀਨੇ ਢਾਈ ਆਪਣੀ ਸਮਝ ਲਾ ਲਿਆ, ਉਹ ਬੱਚਾ ਜੇ ਮਗਰ ਕਟਾ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਬਾਈ?
ਦੁੱਧ ਆ 9 ਕਿਲੋ 8 ਕਿਲੋ ਕਰਕੇ ਦੇਣਾ।
8।
ਹਾਂਜੀ ਹਾਂਜੀ।
ਚੋਣ ਓਕੇ?
ਚੋਣ ਬੜੀ ਵਧੀਆ ਜੀ।
ਠੀਕ, ਖੁੱਲ ਗਈ।
ਹਾਂਜੀ ਹਾਂਜੀ।
ਲਓ ਭਈ ਸੱਜਣੋ, ਮੈਂ ਸੋਹਣੀ ਆ, ਸੂਏ ਦਾ ਅੰਦਾਜ਼ਾ ਆਪ ਲਾਇਓ ਕਿ ਸਿੰਗ ਸੁੰਗ ਨਿੱਕਾ। ਲਓ ਜੀ, 8 ਕਿੱਲੋ ਦੁੱਧ ਦੇ।
ਹਾਂਜੀ।
ਲਓ ਜੀ,
ਯੈਸ।
ਲਓ ਜੀ, ਨਿੱਕਾ ਵਪਾਰੀ ਬਣ ਗਿਆ।
ਹਾਂਜੀ ਹਾਂਜੀ, ਨਿੱਕਾ ਵੀ।
ਲਓ ਜੀ,
ਹਾਂਜੀ
ਲਓ ਜੀ ਸੱਜਣੋ, ਜਿਹੜਾ ਥਣ ਲੇਵਾ ਬਹੁਤ ਸੋਹਣਾ ਕਰਮਾਂ ਲੱਗਾ ਤੇ ਮਗਰ ਕਟਾ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਕੀਮਤ
ਕੀਮਤ ਸੰਧੂ ਸਾਹਿਬ ਮੁੱਲ 65,000 ਆ, 60 ਦੀ ਦੇ ਦਾਂਗੇ।
ਜੀ? 60 ਦੀ?
ਹਾਂਜੀ ਹਾਂਜੀ।
ਕੋਈ ਨਹੀਂ, ਹੋਰ ਕਰ ਦਿਓ ਮਾਨਤਾਨ
ਜੇ ਕੋਈ ਦੂਰੋਂ ਨੇੜੇ ਉਹ ਕਰਦਾ ਨੇ ਮਾਣ ਤਾਣ।
ਕਰ ਦਿਓ ਫੁੱਲ ਕਰ ਦਿਓ, ਹਨਾ।
ਹਾਂਜੀ ਹਾਂਜੀ।
ਅੱਗੇ ਆ ਗਈ ਵੈੜ ਗੱਭਣ, ਹਨਾ?
ਹਾਂਜੀ ਹਾਂਜੀ। ਗੱਭਣ ਵੈੜ। ਹਾਂਜੀ ਹਾਂਜੀ।
ਟਿੱਪਣ ਤੁੱਪਣ ਓਕੇ ਬਾਈ ਜੀ?
ਟਿੱਪਣ ਬੜੀ ਵਧੀਆ ਵਾਲੀ ਸ਼ਹਿਦ ਹੀ ਆਉਂਦਾ ਟਿੱਪ ਕੇ ਹਾਲੀ ਅੱਜ ਹੀ ਆਈ ਆ।
ਦਿਨ ਕਿੰਨੇ ਕੁ ਰਹਿ ਗਏ ਬਾਈ ਜੀ ਸੂਣ ਚ?
ਇਹ ਦਿਨ ਹਾਲੀ ਲੈ ਜੂ, ਹਫਤੇ ਤੋਂ 10 ਦਿਨ ਖੜਦੀ ਹੈ।
ਚੱਲ ਖੋਲ ਦੇ ਮੇਰਾ ਭਰਾ।
ਹਾਂਜੀ ਹਾਂਜੀ।
ਲਓ ਜੀ, 10-15 ਦਿਨ ਸੱਜਣੋਂ ਜਿਹੜੇ ਕੱਢਦੀ ਜੇ ਸੂਣ ਚ। ਆ ਜੇ ਫੇਸ ਕੁਆਲਿਟੀ, ਲੈ ਜਾਓ, ਲੈ ਆ ਮੇਰਾ ਭਰਾ।
ਫੇਸ ਕੁਆਲਿਟੀ।
ਗਾਂ ਵੀ ਚੰਗੀ ਆ ਨਾ, ਤੋਰਾ ਤਰਾ ਸੰਗ ਚੰਗਾ ਸੋਹਣਾ, ਸਪੈਸ਼ਲ ਆ।
ਹਾਂਜੀ ਹਾਂਜੀ। ਖਾਣ ਬੜਾ ਵਧੀਆ ਲੱਗਾ ਸੰਧੂ ਸਾਹਿਬ। ਹਾਂਜੀ ਹਾਂਜੀ।
ਲਓ ਜੀ,
ਇਹਦਾ ਕਰਮ ਵਾਲੀ।
ਤੇ ਇਹਦੀ ਕੀਮਤ?
ਕੀਮਤ ਸੰਧੂ ਸਾਹਿਬ 35,000 ਰੁਪਈਆ। 30 ਦੀ ਦੇ ਦਾਂਗੇ।
ਅੱਛਾ, 30 ਦੀ।
ਸਾਡੀ ਭੈਣ ਭਰਾ ਨੇ ਸਾਂਭਣੀ ਵੀ।
ਅੱਛਾ,
ਹੋਰ 1000 ਰੁਪਈਆ ਛੋੜ ਕਰ ਦਾਂਗੇ, 29,000 ਦੀ ਦੇ।
29 ਦੀ।
ਹਾਂਜੀ ਹਾਂਜੀ।
ਮੈਂ ਇਹਦੀ ਹਜ਼ਾਰ ਛੱਡ ਦੇ।
ਜੇ ਭਾਈ ਦੂਰ ਨੇੜੇ ਆ ਉਹਨੂੰ ਛੱਡ ਦਾਂਗੇ।
ਛੱਡ ਦੀ ਹਨਾ, ਹਜ਼ਾਰ ਹੀ ਮੈਂ ਤਾਂ ਛੱਡ ਦੀ ਗਾਂ।
ਹਾਂਜੀ, ਛੱਡ ਦਾਂਗੇ, ਹਜ਼ਾਰ ਛੱਡ ਹਜ਼ਾਰ ਗਾਂ ਦਾ ਛੱਡ ਦਾਂਗੇ, ਹਜ਼ਾਰ ਮੈਂ ਦਾ ਛੱਡ ਦਾਂ। ਚਲੋ ਠੀਕ ਹੈ।
ਹਾਂ, ਲਓ ਸੱਜਣੋ, ਦੋ ਪਸ਼ੂ ਆ, ਵਾਕਿਆ ਬੜੀ ਨਿੱਕੀ ਜਿਹੀ ਕੀਮਤ ਕੀਤੀ ਆ ਤੇ ਚੰਗੀ ਆ ਮੈਂ, ਜਿੰਨੀ ਵੀ ਚਵਾਈ ਚੋਈ ਵੀ ਚੰਗੀ ਹੈ।
ਹਾਂਜੀ ਹਾਂਜੀ ਹਾਂਜੀ। ਸੰਧੂ ਸਾਹਿਬ ਆ ਵੇਖੋ ਬਟਨ ਵਾਲਾ ਲੇਵਾ। ਹਾਂਜੀ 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 ਹਾਂਜੀ
ਇੰਨੇ ਦਾ ਨਹੀਂ ਕੁਛ ਮਿਲਦਾ, ਸੱਜਣਾ ਵਾਲਾ ਹਿਸਾਬ ਹੈ, ਜੇ ਕਿਹੜਾ ਕੋਈ ਏਡੀ ਤੋਕੜ ਹੋ ਗਈ ਖਾਸ।
ਹਾਂਜੀ ਹਾਂਜੀ
ਤੇ ਦੁੱਧ ਚਲੋ ਦਿੱਤੀ ਜਾਣਾ 7-8 ਕਿਲੋ ਇਹਨੇ ਕਰਮ ਵਾਲੀ ਨੇ।
ਹਾਂਜੀ ਹਾਂਜੀ। 5000 ਦਾ ਕੱਟਾ ਵਾ ਸੰਧੂ, 5-6 ਹਜ਼ਾਰ ਦਾ ਕੱਟਾ ਹੀ ਮਗਰ।
ਹਾਂ, ਚਲੋ ਖਰੀਦਦਾਰੀ ਸੱਜਣੋ ਕਰਿਓ।
ਹਾਂਜੀ।
ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ।